ਬੀਜੇਪੀ ਦੀ ਨਫਰਤ ਫਲਾਉਣ ਵਾਲੀ ਮੈਂਬਰ ਪਾਰਲੀਮੈਂਟ ਕੰਗਨ ਰਣੌਤ ਇੱਕ ਵਾਰ ਫੇਰ ਆਪਣੇ ਬਿਆਨਾਂ ਤੋਂ ਮੁੱਕਰ ਗਈ ਹੈ। ਉਹ ਪਿਛਲੇ 3-4 ਦਿਨਾਂ ਚ ਉਹਨੇ ਵਾਰ-ਵਾਰ ਬਿਆਨ ਦੇ ਕੇ ਔਰ ਫਿਰ ਉਹ ਵਿਦਡਰੋ ਕੀਤੇ। ਪਰ ਉਤੋਂ ਕੰਗਨ ਰਣੌਤ ਦਾ ਇਹ ਕਹਿਣਾ ਵੀ ਮੈਨੂੰ ਇਸ ਗੱਲ ਦਾ ਖਿਆਲ ਆਇਆ ਵੀ ਮੈਂ ਕਲਾਕਾਰ ਦੇ ਨਾਲ-ਨਾਲ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਵੀ ਹਾਂ। ਜਿਸ ਮੈਂਬਰ ਪਾਰਲੀਮੈਂਟ ਨੂੰ ਕੰਗਨ ਰਾਤ ਨੂੰ ਇਹ ਹੀ ਨਹੀਂ ਪਤਾ ਕਿ ਬਤੌਰ ਬੀਜੇਪੀ ਦੇ ਸਿੰਬਲ ਤੇ ਉਹ ਮੈਂਬਰ ਪਾਰਲੀਮੈਂਟ ਬਣੀ ਆ ਉਸ ਪਾਰਟੀ ਨਾਲ ਜੁੜੀ ਨਹੀਂ ਆ ਬਲਕਿ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਚੌਧਰੀ ਰਿਪਰੈਜ਼ੈਂਟ ਰਿਪਰੈਜ਼ੈਂਟ ਕਰ ਰਹੀ ਆ ਉਹਦੀ ਮਾਨਸਿਕ ਸਥਿਤੀ ਕੀ ਹੋ ਸਕਦੀ ਹੈ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਔਰ ਪੰਜਾਬ ਬੀਜੇਪੀ ਦੀ ਯੂਨਿਟ ਤੇ ਵਾਰ-ਵਾਰ ਕਹਿ ਰਹੀ ਹੈ ਕਿ ਕੰਗਨ ਰਾਉਤ ਦਾ ਜਿਹੜਾ ਆ ਮਾਨਸਿਕ ਅਸਥਰ ਠੀਕ ਨਹੀਂ ਇਹਦਾ ਲਾਜ ਹੋਣਾ ਚਾਹੀਦਾ ਮੇਰਾ ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਯੂਨਿਟ ਹੈ ਜਿਹੜੇ ਹੁਣ ਕਹਿੰਦੇ ਆ ਵੀ ਅਸੀਂ ਕੰਗਨਾ ਰਣੌਦ ਦੇ ਬਿਆਨ ਤੋਂ ਸਹਿਮਤ ਨਹੀਂ ਹੈ ਆਪਣੇ ਆਪ ਨੂੰ ਵਕ ਕਰ ਰਹੇ ਵਾਰ-ਵਾਰ ਕਰਦੇ ਇਹ ਭਾਜਪਾ ਦੀ ਇੱਕ ਗਿਣੀ ਮਿੱਠੀ ਜਿਹੜੀ ਆ ਸਿਆਸਤ ਹੈ ਪਹਿਲਾਂ ਕੰਟਰੋਵਰਸ਼ੀਅਲ ਬਿਆਨ ਦਵਣਾ ਆਪਣੇ ਕੁਝ ਲੋਕ ਰੱਖੇ ਹੋਏ ਇਹਨਾਂ ਨੇ ਜਿਨ੍ਹਾਂ ਚ ਸਮਾਜ ਚ ਵੰਡੀਆਂ ਪੈਂਦੀਆਂ ਨਫਰਤ ਫੈਲਦੀ ਫਿਰ ਜਦੋਂ ਦੇਖਦੇ ਲੋਕਾਂ ਦੇ ਰਿਐਕਸ਼ਨ ਆ ਜਾਂਦਾ ਤੇ ਉਰ ਤੋਂ ਆਪਣੇ ਆਪ ਤੋਂ ਵਕ ਕਰਨ ਦੀ ਕੋਸ਼ਿਸ਼ ਕਰਦੇ ਆ ਇਸ ਤਰ੍ਹਾਂ ਵਕ ਹੁਣਾ ਨਹੀਂ ਭਾਰਤੀ ਜਨਤਾ ਪਾਰਟੀ ਨੂੰ ਨੱਡਾ ਜੀ ਨੂੰ ਮੋਦੀ ਜੀ ਨੂੰ ਜਾਂ ਤੇ ਕੰਗਨਰ ਨੌਤ ਵਰਗੇ ਨਫ਼ਰਤ ਫਲਾਊ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਆ ਅਦਰਵਾਈਜ਼ ਲੋਕਾ ਲੋਕ ਐਡੇ ਗੁੰਮਰਾਹ ਹੋ ਨਹੀਂ ਐ ਵੀ ਜੇ ਤੁਸੀਂ ਕਹਿ ਦੋ ਵੀ ਸਾਡੇ ਦੇ ਨਾ ਵਾਸਤੇ ਤੁਹਾਡੀ ਤੁਹਾਡੇ ਸਿੰਬਲ ਤੇ ਚੁਣੀ ਹੋਈ ਮੈਂਬਰ ਪਾਰਲੀਮੈਂਟ ਹੈ ਬੇਸ਼ੱਕ ਕੰਗਨਰ ਰਾਤ ਦੀ ਜਿਹੜੀ ਮਾਨਸਿਕ ਸਥਿਤੀ ਉਹ ਸਾਰਿਆਂ ਦੇ ਸਾਹਮਣੇ ਹੀ ਆ ਜਿਹਨੂੰ ਇਹ ਹੀ ਨਹੀਂ ਪਤਾ ਕਿ ਉਹ ਐਡੀ ਵੱਡੀ ਪੋਲਿਟੀਕਲ ਪਾਰਟੀ ਦੀ ਮੈਂਬਰ ਵੀ ਆ ਸੋ ਭਾਰਤੀ ਜਨਤਾ ਪਾਰਟੀ ਅਗਰ ਵਾਕਈ ਕਿਸਾਨ ਹਤੈਸ਼ੀ ਹੈ ਤੇ ਇਮੀਡੀਏਟਲੀ ਕੰਗਨਰਨਾਥ ਦੇ ਖਿਲਾਫ ਉਹਨੂੰ ਕਾਰਵਾਈ ਕਰਨੀ ਚਾਹੀਦੀ ਆ ਉਹਦੇ ਖਿਲਾਫ ਸਖਤ ਕਦਮ اٹھੋਣੇ ਚਾਹੀਦੇ ਬੀਜਪੀ ਦੀ ਨਫਰਤ ਫਲਾਉਣ ਵਾਲੀ ਮੈਂਬਰ ਪਾਰਲੀਮੈਂਟ ਕੰਗਨਰਨਾਥ ਇੱਕ ਵਾਰ ਫੇਰ ਆਪਣੇ ਬਿਆਨਾਂ ਤੋਂ ਮੁੱਕਰ ਗਈ ਹੈ ਉਹ ਪਿਛਲੇ ਤਿੰਨ ਚਾਰ ਦਿਨਾਂ ਚ ਉਹਨੇ ਵਾਰ-ਵਾਰ ਬਿਆਨ ਦੇ ਕੇ ਔਰ ਉਹ ਫਿਰ ਉਹ ਵਿਦਡਰੋ ਕੀਤੇ ਹਨ ਔਰ ਉਤੋਂ ਕੰਗਨਰਨਾਥ ਦਾ ਇਹ ਕਹਿਣਾ ਵੀ ਮੈਨੂੰ ਇਸ ਗੱਲ ਦਾ ਖਿਆਲ ਆਇਆ ਵੀ ਮੈਂ ਕਲਾਕਾਰ ਦੇ ਨਾਲ-ਨਾਲ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਵੀ ਹਾਂ ਜਿਸ ਮੈਂਬਰ ਪਾਰਲੀਮੈਂਟ ਨੂੰ ਕੰਗਨ ਰਾਤ ਨੂੰ ਇਹ ਹੀ ਨਹੀਂ ਪਤਾ ਕਿ ਬਤੌਰ ਬੀਜੇਪੀ ਦੇ ਸਿੰਬਲ ਤੇ ਉਹ ਮੈਂਬਰ ਪਾਰਲੀਮੈਂਟ ਬਣੀ ਆ ਉਸ ਪਾਰਟੀ ਨਾਲ ਜੁੜੀ ਨਹੀਂ ਆ ਬਲਕਿ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਚੌਧਰੀ ਰਿਪਰੈਜ਼ੈਂਟ ਰਿਪਰੈਜ਼ੈਂਟ ਕਰ ਰਹੀ ਆ ਉਹਦੀ ਮਾਨਸਿਕ ਸਥਿਤੀ ਕੀ ਹੋ ਸਕਦੀ ਹੈ ਇਸ ਤੋਂ ਅੰਦਾਜ਼ਾ ਲਗਾਇਆ ਨਹੀਂ ਜਾ ਸਕਦਾ ਔਰ ਪੰਜਾਬ ਬੀਜੇਪੀ ਦੀ ਯੂਨਿਟ ਤੇ ਵਾਰ-ਵਾਰ ਕਹਿ ਰਹੀ ਹੈ ਇਹ ਕੰਗਨਾ ਰੌਤ ਦਾ ਜਿਹੜਾ ਆ ਮਾਨਸਿਕ ਸਤ ਠੀਕ ਨਹੀਂ ਇਹਦਾ ਇਲਾਜ ਹੋਣਾ ਚਾਹੀਦਾ ਮੇਰਾ ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਯੂਨਿਟ ਹੈ ਜਿਹੜੇ ਹੁਣ ਕਹਿੰਦੇ ਆ ਵੀ ਅਸੀਂ ਕੰਗਨਾ ਰੌਤ ਦੇ ਬਿਆਨ ਤੋਂ ਸਹਿਮਤ ਨਹੀਂ ਹੈ ਆਪਣੇ ਆਪ ਨੂੰ ਵਕ ਕਰ ਰਹੇ ਵਾਰ-ਵਾਰ ਕਰਦੇ ਇਹ ਭਾਜਪੀ ਦੀ ਇੱਕ ਗਿਣੀ ਮਿੱਠੀ ਜਿਹੜੀ ਆ ਸਿਆਸਤ ਹੈ ਪਹਿਲਾਂ ਕੰਟਰੋਵਰਸ਼ੀਅਲ ਬਿਆਨ ਦੇਣਾ ਆਪਣੇ ਕੁਝ ਲੋਕ ਰੱਖਿਓ ਇਹਨਾਂ ਨੇ ਜਿਨ੍ਹਾਂ ਚ ਸਮਾਜ ਚ ਵੰਡੀਆਂ ਪੈਂਦੀਆਂ ਨਫਰਤ ਫੈਲਦੀ ਫਿਰ ਜਦੋਂ ਦੇਖਦੇ ਲੋਕਾਂ ਦੇ ਰਿਐਕਸ਼ਨ ਆ ਜਾਂਦਾ ਤੇ ਉਹ ਤੋਂ ਆਪਣੇ ਆਪ ਤੋਂ ਵੱਖ ਕਰਨ ਦੀ ਕੋਸ਼ਿਸ਼ ਕਰਦੇ ਆ ਇਸ ਤਰ੍ਹਾਂ ਵੱਖ ਹੋਣਾ ਨਹੀਂ ਭਾਰਤੀ ਜਨਤਾ ਪਾਰਟੀ ਨੂੰ ਨੱਡਾ ਜੀ ਨੂੰ ਮੋਦੀ ਜੀ ਨੂੰ ਜਾਂ ਤੇ ਕੰਗਨਰ ਨਾਉਤ ਵਰਗੇ ਨਫਰਤ ਫਲਾਉ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਆ ਆਦਰਵਾਈਜ਼ ਲੋਕ ਲੋਕ ਐਡੇ ਗੁੰਮਰਾਹ ਹੋ ਨਹੀਂ ਐ ਅਭੀ ਜੇ ਤੁਸੀਂ ਕਹਿ ਦੋ ਵੀ ਸਾਡੇ ਦੇ ਨਾਤੇ ਤੁਹਾਡੀ ਤੁਹਾਡੇ ਸਿੰਬਲ ਤੇ ਚੁਣੀ ਹੋਈ ਮੈਂਬਰ ਪਾਰਲੀਮੈਂਟ ਹੈ ਬੇਸ਼ੱਕ ਕੰਗਨਰ ਰਾਤ ਦੀ ਜਿਹੜੀ ਮਾਨਸਿਕ ਸਥਿਤੀ ਉਹ ਸਾਰਿਆਂ ਦੇ ਸਾਹਮਣੇ ਹੀ ਆ ਜਿਨੂੰ ਇਹ ਹੀ ਨਹੀਂ ਪਤਾ ਕਿ ਉਹ ਏਡੀ ਵੱਡੀ ਪੋਲੀਟੀਕਲ ਪਾਰਟੀ ਦੀ ਮੈਂਬਰ ਵੀ ਹੈ ਸੋ ਭਾਰਤੀ ਜਨਤਾ ਪਾਰਟੀ ਅਗਰ ਵਾਕਈ ਕਿਸਾਨ ਹਤੈਸ਼ੀ ਹੈ ਤੇ ਇਮੀਡੀਏਟਲੀ ਕਾ ਇਹਨਾਂ ਦੇ ਖਿਲਾਫ ਉਹਨੂੰ ਕਾਰਵਾਈ ਕਰਨੀ ਚਾਹੀਦੀ ਆ ਉਹਦੇ ਖਿਲਾਫ ਸਖਤ ਕਦਮ ਚੁਣਨੇ ਚਾਹੀਦੇ